Punjab Vidhan Sabha ਦੀ ਚੋਣਾਂ ਦੇ ਨਤੀਜੇ ਆਉਣ 'ਚ ਬਸ ਕੁਝ ਹੀ ਘੰਟੇ ਰਹਿ ਗਏ ਨੇ। ਅਜਿਹੇ 'ਚ ਪੂਰਾ ਸਿਆਸੀ ਮਾਹੌਲ ਗਰਮਾਇਆ ਹੋਇਆ ਹੈ, ਜਿੱਥੇ aam aadmi party ਤੇ Congress ਦੇ ਸੁਪਰੀਮੋ ਆਪਣੀ ਸਰਕਾਰ ਦੇ ਆਉਣ ਦਾ ਜ਼ੋਰਾਂ ਸ਼ੋਰਾਂ ਨਾਲ ਕਿਆਫੇ ਲਗਾ ਰਹੇ ਨੇ, ਉਧਰ ਹੀ ਅਕਾਲੀ ਦਲ ਵੱਲੋਂ ਵੀ ਜਿੱਤ ਦਾ ਦਾਅਵਾ ਠੋਕਿਆ ਜਾ ਰਿਹਾ ਹੈ। ਤੇ ਵੇਖਦੇ ਹਾਂ ਕਿ ਚੰਡੀਗੜ੍ਹ ਦੀ ਜਨਤਾ ਇਸ ਸਿਆਸੀ ਨਬਜ਼ ਨੂੰ ਕਿਵੇਂ ਮਾਪਦੀ ਹੈ। ਕੱਲ ਦੇ ਨਤੀਜਿਆਂ ਨੂੰ ਲੈ ਕੇ, ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ?
ਵਿਚਾਰ ਦੇਖੋ ਮੈਡਮ, ਬਿਲਕੁਲ ਸਪਸ਼ਟ ਹੈ। ਸਰਕਾਰ ਕਿਸੇ ਦੀ ਆਵੇ, ਪਰ 70 ਸਾਲ ਦੇ ਕਰੀਬ ਹੋ ਗਏ ਇਸ ਮੁਲਕ ਨੂੰ ਆਜ਼ਾਦ ਹੋਏ ਆ, ਨਾ ਤਾਂ ਡਿਵੈਲਪਮੈਂਟ ਹੋਈ ਹੈ ਜੋ ਹੋਣੀ ਚਾਹੀਦੀ ਸੀ 70 ਸਾਲਾਂ 'ਚ, ਤੇ ਨਾ ਹੀ ਅੱਗੋਂ ਇਹਨਾਂ ਸਰਕਾਰਾਂ ਤੋਂ ਉਮੀਦ ਹੈ। ਤੁਸੀਂ ਆਪਣੇ ਸਾਊਥ ਏਸ਼ੀਅਨ ਕੰਟਰੀ ਦੇ ਕਿਸੇ ਕੰਟਰੀ ਚੱਲ ਜਾਓ, ਅਪਾਰਟ ਫਰੋਮ ਪਾਕਿਸਤਾਨ ਸਾਰੀ ਕੰਟਰੀ ਦੇ ਵਿੱਚ ਸਾਡੇ ਤੋਂ ਬਾਅਦ ਇੰਡੀਪੈਂਡੈਂਟ ਹੋਏ ਹੈ, ਤੇ ਸਾਰਿਆਂ ਦੇ ਵਿੱਚ ਹੀ ਆਪਣੇ ਨਾਲੋਂ 70-80% ਡਿਵੈਲਪਮੈਂਟ ਜ਼ਿਆਦਾ ਹੈ। ਤੇ ਆਪਣੇ 70 ਸਾਲਾਂ 'ਚ ਉਹ ਹੋ ਨਹੀਂ ਸਕਦੀ ਤੇ ਨਾ ਹੀ ਕਿਸੇ ਦੀ ਇੱਛਾ ਸ਼ਕਤੀ ਕਿਸੇ ਸਰਕਾਰ ਦੀ। ਇਸ ਲਈ ਸਾਡਾ ਕੋਈ ਮੇਰਾ ਕੋਈ ਬੜਾ ਇੰਟਰਸਟ ਨਹੀਂ ਹੈ ਨਾ ਪੋਲੀਟੀਕਲ ਸਿਸਟਮ ਦੇ ਵਿੱਚ। ਦੇਖੋ, ਲੋਕਾਂ ਵੱਲੋਂ ਵੀ ਹੁਣ ਤਾਂ ਓਪੀਨੀਅਨ ਪੋਲ ਵੀ ਆ ਗਈ, ਇਸ ਟਾਈਮ ਤਾਂ ਸਭ ਕੁਝ ਕਲੀਅਰ ਹੈ। ਜੋ ਕਹਿੰਦੇ ਵੀ Congress ਦੀ ਆਉਣੀ ਹੈ ਤੇ ਕੈਪਟਨ ਸਾਹਿਬ ਦੀ ਸਰਕਾਰ ਆਉਣ ਦੇ ਆਸਾਰ ਹੈ, ਉਹੀ ਅਸੀਂ ਮੰਨ ਕੇ ਚੱਲਾਂਗੇ ਜੋ ਓਪੀਨੀਅਨ ਪੋਲ ਕਹਿੰਦੀ ਹੈ। ਬਾਕੀ ਕੱਲ੍ਹ ਤੱਕ ਕਲੀਅਰ ਹੋ ਜਾਏਗਾ।
Maybe BJP. पर एक्चुअली मैं यहाँ punjab की नहीं हूँ, मैं दिल्ली की हूँ, पर मेरे हिसाब से बीजेपी को बनना चाहिए।
Congress ਦੀ। ਮੈਂ ਤਾਂ Congress ਨੂੰ ਵੋਟ ਪਾਇਆ, ਮੈਨੂੰ ਤਾਂ Congress ਦੀ ਲੱਗਦੀ ਹੈ।
ਸਰਵੇ ਵਗੈਰਾ ਦੇਖ ਰਹੇ ਹੋ, ਚੈੱਕ ਕਰ ਰਹੇ ਹੋ?
ਹਾਂਜੀ, ਐਗਜ਼ਿਟ ਪੋਲ ਦਾ ਆਪ ਤੇ Congress ਦਾ ਮਾਰਜਿਨ ਨਹੀਂ ਹੈਗਾ, ਮਤਲਬ ਉਹਨਾਂ ਦਾ ਹੀ ਹੈ ਆਪ ਜਾਂ Congress, ਪਰ Congress ਹੀ ਜਿੱਤੇਗੀ I think.
ਸਰਕਾਰ ਤਾਂ ਦੇਖੋ ਵੈਸੇ ਫਿਲਹਾਲ ਤਾਂ Congress ਦਾ ਜ਼ੋਰ ਹੈ, ਕਿਉਂਕਿ ਲੋਕ ਜੋ ਹੈ badal ਸਰਕਾਰ ਤੋਂ ਬੜੇ ਦੁਖੀ ਨੇ, ਕਿਉਂਕਿ ਉਹਨਾਂ ਨੇ ਬਹੁਤ ਲੋਕਾਂ ਦਾ ਰੋਜ਼ਗਾਰ ਖਤਮ ਕਰਤਾ। ਕਈਆਂ ਨਾਲ ਮਤਲਬ ਕਿ ਕਮਿਸ਼ਨਾਂ ਸੈੱਟ ਕਰੀਆਂ, ਜਿਵੇਂ ਗੋਬਿੰਦਗੜ੍ਹ 'ਚ ਬਹੁਤ ਫੈਕਟਰੀਆਂ ਫੇਲ ਹੋ ਗਈਆਂ ਉਹਨਾਂ ਦੀ ਵਜ੍ਹਾ ਕਰਕੇ। ਔਰ ਸਾਨੂੰ ਤਾਂ ਪੂਰਾ ਲੱਗ ਰਿਹਾ ਵੀ ਐਤਕੀ ਤੋਂ Congress ਦੀ ਸਰਕਾਰ ਹੀ ਆਏਗੀ, ਔਰ ਜ਼ੋਰ ਵੀ ਜ਼ਿਆਦਾਤਰ ਉਹਨਾਂ ਦਾ ਹੀ ਹੈ।
ਦੇਖੋ, Congress ਚੋਂ ਜਾਂ ਆਪ ਆਦਮੀ ਦੋਵਾਂ ਚੋਂ ਕਹਿ ਰਹੇ।
ਮਤਲਬ ਅਕਾਲੀ ਦਲ ਦਾ ਕੋਈ ਉਹ ਨਹੀਂ ਹੈਗਾ?
ਅਕਾਲੀ ਦਲ ਦਾ ਤਾਂ ਲੋਕਾਂ ਦੇ ਹਿਸਾਬ ਨਾਲ ਲੱਗ ਰਿਹਾ ਹੈ ਜੀ, ਲੋਕਾਂ ਦਾ ਰੁਝਾਨ ਜੋ ਸੀ ਵੀ ਸ਼ਾਇਦ ਹੀ ਬਣੇ, ਕਿਉਂਕਿ ਕੋਈ ਵੀ ਵਰਗ ਖੁਸ਼ ਨਹੀਂ ਸੀਗਾ ਹੁਣ ਤੱਕ ਦੇ ਪਿਛਲੇ 10 ਸਾਲਾਂ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਵਰਗ ਨੂੰ ਕੋਈ ਸੈਟੀਸਫਾਈ ਨਹੀਂ ਸੀਗਾ। ਇਸ ਕਰਕੇ ਲੋਕਾਂ ਦਾ ਫਤਵਾ ਜੋ ਇਹਨਾਂ ਵੱਲ ਹੀ ਝੁਕਾਅ ਜ਼ਿਆਦਾ ਸੀ, ਆਮ ਆਦਮੀ ਜਾਂ Congress ਵੱਲ ਹੀ ਸੀਗਾ।
ਆਮ ਆਦਮੀ ਸਰਕਾਰ।
aam aadmi party ਦੀ।
ਕਿਉਂ ਲੱਗਦਾ ਹੈ ਅਕਾਲੀਆਂ ਦੀ ਸਰਕਾਰ ਨਹੀਂ ਆਊਗੀ?
ਅਕਾਲੀਆਂ ਨੇ ਕੰਮ ਹੀ ਬਹੁਤ ਚੰਗੇ ਕੀਤੇ।
ਇਸ ਵਾਰੀ Congress ਜਾਂ aam aadmi party ਚੋਂ ਇੱਕ ਦੀ ਸਰਕਾਰ ਆਏਗੀ। ਅਕਾਲੀ ਦਲ ਦਾ ਪੱਤਾ ਸਾਫ਼ ਹੋ ਚੁੱਕਿਆ ਹੈਗਾ ਬਿਲਕੁਲ ਹੀ। ਉਹਨਾਂ ਨੂੰ ਕੋਈ ਵੀ ਪਸੰਦ ਨਹੀਂ ਕਰਦਾ। ਠੱਗੀਆਂ ਠੋਰੀਆਂ, ਯਾਨੀ ਕਿ ਆਪਣੇ ਜਿਹੜੇ ਢਿੱਡ ਭਰਨ ਵਾਲਾ ਕੰਮ ਜ਼ਿਆਦਾ ਹੋ ਚੁੱਕਿਆ ਹੈਗਾ, ਜਿੰਨਾ ਕਿ ਹੱਦ ਤੋਂ ਵੱਧ ਹੈਗਾ।
ਤੇ ਨਸ਼ਿਆਂ ਕਰਕੇ ਇੱਕ ਨਸ਼ਿਆਂ ਦੇ ਵਿਰੁੱਧ ਲੋਕ ਲੜਨਾ ਚਾਹੁੰਦੇ ਹੈਗੇ। ਨਸ਼ੇ ਇੰਨੇ ਜ਼ਿਆਦਾ ਹੋ ਚੁੱਕੇ ਆ punjab 'ਚ ਵੀ ਲੋਕ ਦੁਖੀ ਹੈਗੇ, ਪੇਰੈਂਟਸ ਦੁਖੀ ਹੈ, ਬੱਚੇ ਨਸ਼ੇ ਖਾ ਕੇ ਦੁਖੀ ਹੈ। ਹੁਣ ਉਹਨਾਂ ਕੋਲੇ ਨਸ਼ੇ ਖਰੀਦਣ ਨੂੰ ਪੈਸੇ ਵੀ ਨਹੀਂ ਹੈਗੇ। ਗੌਰਮੈਂਟ ਨੇ ਆਪਣੇ ਢਿੱਡ ਭਰ ਲਏ ਹੈਗੇ ਤੇ ਖਜ਼ਾਨੇ ਖਾਲੀ ਹੈ, ਕਿਸੇ ਨੂੰ ਤਨਖਾਹ ਨਹੀਂ ਮਿਲ ਰਹੀ, ਕਿਸੇ ਨੂੰ ਪੇ ਨਹੀਂ। 6 ਮਹੀਨੇ ਦੇ ਏਰੀਅਰ ਲੋਕਾਂ ਦੇ ਪੈਂਡਿੰਗ ਪਏ ਹੈਗੇ, ਤਨਖਾਹ ਨਹੀਂ ਮਿਲ ਰਹੀਆਂ। ਸਰਕਾਰ ਨੇ ਇੰਨਾ ਪੈਸੇ ਦਾ ਬੁਰਾ ਹਾਲ ਕਰਤਾ ਕਿ punjab ਸਾਰਾ ਨੰਗ ਹੋਈ ਪਈ ਹੈ। ਨਵੀਂ ਸਰਕਾਰ ਵਾਸਤੇ ਵੀ ਬੜੀਆਂ ਚੇਤਾਵਨੀਆਂ ਨੇ ਵੀ ਉਹ 4-5 ਸਾਲ ਤਾਂ ਉਹਨਾਂ ਨੂੰ ਸੈੱਟ ਹੋਣ ਵਾਸਤੇ ਲੱਗਣਗੇ।
ਆਮ ਆਦਮੀ ਔਰ Congress ਪਾਰਟੀ ਦੇ ਬਾਰੇ ਮੇਨਲੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਇਹਨਾਂ ਦੋਨਾਂ ਵਿੱਚੋਂ ਹੀ ਕਿਸੇ ਪਾਰਟੀ ਦੀ ਸਰਕਾਰ ਬਣੇਗੀ। ਮੈਨੂੰ ਇਹ ਲੱਗਦਾ ਹੈ ਕਿ ਬਾਅਦ 'ਚ ਇਹਨਾਂ ਦੋਨੋਂ ਪਾਰਟੀਆਂ ਨੂੰ ਵੀ ਕਿਸੇ ਨਾ ਕਿਸੇ ਹੋਰ ਇੰਡੀਪੈਂਡੈਂਟ ਕੈਂਡੀਡੇਟਸ ਨਾਲ ਜਾਂ ਕਿਸੇ ਹੋਰ ਛੋਟੀ ਪਾਰਟੀ ਨਾਲ ਗਠਬੰਧਨ ਕਰਨਾ ਪਏਗਾ, ਉਦੋਂ ਹੀ ਸਰਕਾਰ ਬਣੇਗੀ।
ਬਹਿਰਹਾਲ punjab 'ਚ ਇਸ ਵਾਰੀ ਤਿਕੋਨਾ ਮੁਕਾਬਲਾ ਵੇਖਣ ਨੂੰ ਮਿਲਿਆ। ਗੱਲ ਕਰਕੇ ਇੰਨਾ ਤਾਂ ਸਾਫ਼ ਹੋ ਚੁੱਕਿਆ ਹੈ ਕਿ ਜਨਤਾ 'ਚ Congress ਤੇ ਆਪ ਦਾ ਦਬਦਬਾ ਚੱਲ ਰਿਹਾ ਹੈ ਤੇ ਉੱਥੇ ਹੀ ਅਕਾਲੀ ਦਲ ਦਾ ਸਫਾਇਆ ਹੋਣ ਦੇ ਅੰਦਾਜ਼ੇ ਵੀ ਲਗਾਏ ਜਾ ਰਹੇ ਨੇ। ਜਿੱਥੇ ਨੌਜਵਾਨ ਆਪ ਨਾਲ ਜੁੜੇ ਹੋਏ ਨਜ਼ਰ ਆਏ, ਉਧਰ ਬਜ਼ੁਰਗਾਂ ਨੂੰ Congress ਦੇ ਜਿੱਤਣ ਦੇ ਅਸਾਰ ਲੱਗ ਰਹੇ ਨੇ। ਇਹ ਤੇ ਹੁਣ ਕੱਲ੍ਹ ਹੀ ਸਾਫ਼ ਹੋਊਗਾ ਕਿ ਸਰਕਾਰ ਕਿਹਦੀ ਬਣੂਗੀ। ਉਦੋਂ ਤੱਕ ਤੁਸੀਂ ਜੁੜੇ ਰਹੋ Spokesman ਵੈਬ ਟੀਵੀ ਦੇ ਨਾਲ।